alkaline diet ਕੀ ਆ ਤੇ ਇਹਦਾ ਕੈਂਸਰ ਨਾਲ ਕੀ ਸੰਬੰਧ ਆ? ਇਹ ਇੱਕ ਹੈਲਦੀ ਈਟਿੰਗ ਆ, ਇੱਕ ਪਲਾਂਟ ਬੇਸਡ ਡਾਈਟ ਹੈ ਜੋ ਆਪਣੇ ਸਰੀਰ ਦੇ ਪੀਐਚ ਲੈਵਲ ਨੂੰ ਸਹੀ ਰੱਖਦੀ ਹੈ ਤੇ ਆਪਾਂ ਨੂੰ ਬਿਮਾਰੀਆਂ ਤੋਂ ਬਚਾ ਕੇ ਰੱਖਦੀ ਹੈ। ਕੁਝ ਖਾਣੇ ਆਪਣੇ ਅੰਦਰ ਐਸਿਡ ਪ੍ਰੋਡਿਊਸ ਕਰਦੇ ਆ ਜੋ ਕਿ ਇੱਕ ਤੇਜ਼ਾਬੀ ਵਾਤਾਵਰਣ ਬਣਾ ਦਿੰਦੇ ਆ, ਮਤਲਬ ਲੋ ਪੀਐਚ ਲੈਵਲ, ਜਿਹਦੇ ਕਰਕੇ ਆਪਣਾ ਖੂਨ ਤੇਜ਼ਾਬੀ ਹੋ ਜਾਂਦਾ ਆ। ਇਸ ਕੰਡੀਸ਼ਨ ਵਿੱਚ ਆਪਣੇ ਸਰੀਰ ਦੇ ਸੈੱਲਾਂ ਨੂੰ ਸਹੀ ਢੰਗ ਨਾਲ ਆਕਸੀਜਨ ਨਹੀਂ ਮਿਲਦੀ। ਸੈੱਲ ਹਾਈਲੀ ਐਸਿਡਿਕ ਵਾਤਾਵਰਣ ਵਿੱਚ ਪੈਦਾ ਹੁੰਦੇ ਆ ਤੇ ਹੌਲੀ-ਹੌਲੀ ਵਧਣਾ ਸ਼ੁਰੂ ਹੋ ਜਾਂਦੇ ਆ। ਮੰਨ ਲਓ ਇੱਕ ਵਿਅਕਤੀ ਨੇ ਸੰਤਰੇ ਦਾ ਤਾਜ਼ਾ ਜੂਸ ਪੀਤਾ ਤੇ ਉਹਦੇ ਨਾਲ ਖੜੇ ਦੂਜੇ ਵਿਅਕਤੀ ਨੇ ਪਾਣੀ ਵਿੱਚ ਮਿੱਠਾ ਪਾ ਕੇ ਤੇ ਸੰਤਰੇ ਦਾ ਫਲੇਵਰ ਪਾ ਕੇ ਪੀ ਲਿਆ। ਹੁਣ ਤੁਸੀਂ ਆਪ ਦੱਸੋ ਕਿਹੜਾ ਜੂਸ ਅਲਕਲਾਈਨ ਆ ਤੇ ਕਿਹੜਾ ਤੇਜ਼ਾਬੀ? ਵਿਅਕਤੀ ਨੇ ਤਾਂ ਆਪਣੇ ਅੰਦਰ ਕੈਂਸਰ ਰਿਸਕ ਨੂੰ ਖਤਮ ਕਰ ਦੇਣ ਦਾ ਵਾਤਾਵਰਣ ਬਣਾ ਲਿਆ ਤੇ ਦੂਜੇ ਨੂੰ ਉਹਨੂੰ ਸੱਦਾ ਦੇਣ ਦਾ ਇੱਕ ਵਾਤਾਵਰਣ ਤਿਆਰ ਕਰ ਲਿਆ। ਅਲਕਲਾਈਨ ਖਾਣਾ ਕਿਹੜਾ ਜਿਹੜਾ ਆਪਾਂ ਨੂੰ ਕੁਦਰਤ ਨੇ ਦਿੱਤਾ, ਜਿਹਦੇ ਵਿੱਚ ਕੁਦਰਤੀ ਮਿਠਾਸ ਆ, ਜਿਹਦਾ ਕੁਦਰਤੀ ਰੰਗ ਆ, ਕੁਦਰਤੀ ਸਵਾਦ ਆ, ਤੇ ਜੋ ਨਕਲ ਕਰਕੇ ਬਣਾਇਆ ਗਿਆ, ਜਿਹਦੇ ਵਿੱਚ ਨਕਲੀ ਰੰਗ ਆ, ਨਕਲੀ ਸਵਾਦ ਆ, ਨਕਲੀ ਫਲੇਵਰ ਆ, ਉਹ ਆ ਤੇਜ਼ਾਬੀ ਖਾਣਾ। ਹੁਣ ਤੁਸੀਂ ਆਪ ਡਿਸਾਈਡ ਕਰ ਲਓ ਕਿ ਤੁਸੀਂ ਕਿੱਦਾਂ ਦਾ ਖਾਣਾ ਖਾ ਕੇ ਆਪਣੇ ਅੰਦਰ ਕਿੱਦਾਂ ਦਾ ਵਾਤਾਵਰਣ ਤਿਆਰ ਕਰਨਾ ਆ।